CAG ਦੀ ਰਿਪੋਰਟ ਇਹ ਕਹਿੰਦੀ ਆ ਕਿ ਕਰੀਬ 2000 ਕਰੋੜ ਰੁਪਏ ਦਾ ਘਾਟਾ ਦਿੱਲੀ ਸਰਕਾਰ ਨੂੰ ਪਿਆ ਇਹਨਾਂ ਦੀ ਕੱਟੜ ਇਮਾਨਦਾਰੀ ਕਰਕੇ। ਕਹਿੰਦੇ ਸ਼ਰਾਬ ਪਾਲਿਸੀ ਦੇ ਵਿੱਚ ਗੜਬੜੀਆਂ ਹੀ ਨਹੀਂ ਸੀ।
ਇਹ ਤਾਂ ਇੱਕ ਰਿਪੋਰਟ ਆਈ ਆ ਜੇ ਸ਼ਰਾਬ ਵਾਲੀ। ਰਿਪੋਰਟਾਂ ਜਮਨਾ ਦੀ ਸਫਾਈ ਤੋਂ ਲੈ ਕੇ ਦਿੱਲੀ ਦੇ ਵਿੱਚ ਬਾਰ ਦੇ ਵਿੱਚ ਡਰੱਗ ਦੇ ਜਿਹੜੇ ਅੰਦਰੂਨੀ ਨੈਕਸਸ ਸੀ, ਉਹਨਾਂ 'ਚ ਕਿਸ ਪ੍ਰਕਾਰ ਦੀ ਇਨਵੋਲਵਮੈਂਟ ਆ, ਥੋੜੇ ਦਿਨਾਂ 'ਚ ਇਹ ਵੀ ਬਾਹਰ ਆ ਜਾਏਗੀ। ਤੇ ਮੈਨੂੰ ਇਹ ਲੱਗਦਾ ਵੀ ਭੱਜਦਿਆਂ ਨੂੰ ਫਿਰ ਵਾਹਣ ਨਹੀਂ ਥਿਆਉਣਾ ਤੇ ਸ਼ਰਮਿੰਦਗੀ ਨਾਲ ਰਜਾਈ 'ਚ ਵੀ ਨਹੀਂ ਮੂੰਹ ਲੁਕੋ ਹੋਣਾ, ਕਿਉਂਕਿ ਜਿਸ ਪ੍ਰਕਾਰ ਦੀਆਂ ਹਰਕਤਾਂ ਇਹਨਾਂ ਨੇ ਕੀਤੀਆਂ ਨੇ। ਕਿਉਂਕਿ kejriwal ਜਦੋਂ ਬਾਰ-ਬਾਰ ਤੁਸੀਂ ਇਹ ਕਹੀ ਜਾਣਾ ਵੀ ਮੈਂ ਬਹੁਤ ਇਮਾਨਦਾਰ ਹਾਂ, ਮੇਰੀ ਟੀਮ ਹੈ, ਮੈਂ ਕਿਸੇ ਕੋ ਬਰਦਾਸ਼ਤ ਨਹੀਂ ਕਰੂੰਗਾ, ਉਹ ਟੀਮ ਤਾਂ ਭੱਜ ਗਈ। ਟੀਮ ਨੇ ਫਿਰ ਬੀਜੇਪੀ ਨੂੰ ਦੱਸਿਆ ਜਾ ਕੇ ਵੀ ਐਂ ਕਰਦੇ ਆ ਅੰਦਰ, ਵੀ ਐਂ ਜਿਹੜੇ 70 ਮੋਬਾਈਲਾਂ ਦੇ ਸਿਮ ਜਿਹੜੇ ਨੇ ਉਹ ਤੋੜੇ ਜਾਂਦੇ ਨੇ। ਠੀਕ ਆ ਜੀ, ਇਹ ਸਾਰੀ ਗੱਲ ਤਾਂ ਹੀ ਨਿਕਲੀ ਨਾ।
CAG ਦੀ ਰਿਪੋਰਟ ਤੇ ਚਰਚਾ ਹੋਣੀ ਸੀ, ਇਹ ਉੱਥੇ ਹੰਗਾਮਾ ਕਰਨ ਲੱਗੇ, ਉਸ ਰਿਪੋਰਟ ਤੇ ਕੋਈ ਨਹੀਂ ਬੋਲਿਆ। ਬਹਾਨਾ ਕੀ ਬਣਾਇਆ ਕਿ ਫਿਰ ਜੀ ਆਹ ਫੋਟੋਆਂ ਉਤਾਰਤੀਆਂ। ਫਿਰ ਇਹ ਫੋਟੋਆਂ ਉਤਾਰ ਕੇ ਮਤਲਬ ਇਹਨਾਂ ਫੋਟੋਆਂ ਦੀ ਆੜ ਦੇ ਵਿੱਚ ਤੁਸੀਂ ਕੁਝ ਵੀ ਕਰ ਲਓ।
ਹੁਣ ਕੋਈ ਇਸ਼ੂ ਨਹੀਂ ਲੱਭਦਾ ਵੀ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਤੀ ਜੀ। ਮੈਨੂੰ ਇਹ ਦੱਸੋ ਵੀ ਸ਼ਹੀਦ ਭਗਤ ਸਿੰਘ ਨੇ, ਬਾਬਾ ਸਿੰਘ ਅੰਬੇਦਕਰ ਨੇ ਇਹ ਕਿਹਾ ਸੀ ਵੀ ਸ਼ਰਾਬ ਤੋਂ ਪੈਸੇ ਖਾ ਜਿਓ, ਇੱਕ ਬੋਤਲ ਨਾਲ ਇੱਕ ਫ੍ਰੀ ਦਿਓ, ਉਦੋਂ ਤੁਹਾਡੀ ਸੋਚ ਕਿੱਥੇ ਸੀ? ਇਹ ਕਹਿੰਦੇ ਜੀ ਭਗਤ ਸਿੰਘ ਤੇ ਅੰਬੇਦਕਰ ਜੀ ਦੀ ਫੋਟੋ ਜਿਹੜੀ ਹੈਗੀ ਆ ਉਹਨੂੰ ਬਦਲ ਦਿੱਤਾ ਗਿਆ। ਇਹ ਇਸ਼ੂ ਥੋੜਾ, ਇਹ ਇਸ਼ੂ ਜੇ ਇਹ ਇਸ਼ੂ ਦੇ ਨਾਲ ਕੰਸਰਨ ਸੀ ਗੱਲ, ਤੁਸੀਂ ਵਿਧਾਨ ਸਭਾ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕਰਦੇ ਵੀ ਆਹ ਸਾਡੇ ਕੋਲ ਸਨੈਪਸ ਨੇ, ਐਂ ਕਰਦੇ ਨੇ। ਗੱਲ ਤਾਂ ਇਹ ਆ ਵੀ ਤੁਸੀਂ ਸ਼ਰਾਬ ਘੁਟਾਲੇ 'ਚ ਉਲਝੇ ਹੋਏ ਹੋ। ਸ਼ਰਾਬ ਵੇਚਣ ਦੇ ਧੰਦੇ ਦੇ ਵਿੱਚੋਂ 890 ਕਰੋੜ ਦਾ ਤਾਂ ਡਾਇਰੈਕਟਲੀ ਘਾਟਾ ਪਿਆ ਤੇ 2026 ਕਰੋੜ ਦਾ ਜਿਹੜਾ ਟੋਟਲ ਘਾਟਾ ਇਸ ਨਵੀਂ ਪਾਲਿਸੀ ਦੇ ਵਿੱਚੋਂ ਪਿਆ। ਤੁਸੀਂ ਇਹ ਦੱਸ ਦਿਓ ਵੀ ਅਸੀਂ ਹੈ ਨਹੀਂ ਸੀ, ਸਾਡੇ ਕੋਲ ਆ ਪੇਪਰ ਵਰਕ ਆ, ਇਹਨਾਂ ਨੇ ਪਾਲਿਸੀ ਲਿਆਂਦੀ, ਇਹਨਾਂ ਨੇ ਉਹਨੂੰ ਅਪਲਾਈ ਕੀਤਾ ਪਾਲਿਸੀ ਨੂੰ, ਉਹਦੇ ਵਿੱਚੋਂ ਆ ਘਾਟਾ ਸ਼ੋਅ ਹੋ ਗਿਆ। ਇਹਦਾ ਮਤਲਬ ਜਦੋਂ ਘਾਟਾ ਪਿਆ, ਘਾਟਾ ਉਦੋਂ ਪੈਂਦਾ ਜਦੋਂ ਰਾਜਨੀਤਿਕ ਬੰਦੇ ਨਾਲ ਮਿਲ ਕੇ ਕਿਸੇ ਪ੍ਰਕਾਰ ਦਾ ਰੈਵਨਿਊ ਨਿੱਜੀ ਲਾਭ ਲਈ ਇਕੱਠਾ ਕਰਦੇ ਨੇ। ਇਹ ਕਿਹੜਾ ਹੁਣ rekha gupta ਨੇ ਰਿਪੋਰਟ ਤਿਆਰ ਕਰਾਈ ਹੈ, ਤਾਂ CAG ਦੀ ਆ। ਤੁਸੀਂ ਕਰ ਦਿੰਦੇ ਪਿਛਲੇ 5-7 ਸਾਲ 'ਚ, ਤੁਸੀਂ ਕਿਉਂ ਨਹੀਂ ਕੀਤੀ? ਇਹ ਜਿਹੜੀਆਂ CAG ਦੀ ਰਿਪੋਰਟ ਆ, ਇਹਦਾ ਮਤਲਬ ਬਹੁਤ ਵੱਡੇ ਪੱਧਰ ਦੇ ਉੱਤੇ ਨਿੱਜੀ ਫਾਇਦੇ ਲੈ ਕੇ, ਹੋ ਸਕਦਾ ਉਹਨਾਂ ਦੇ ਵਿੱਚ ਹਜੇ ਜਿਹੜੀਆਂ ਹੋਰ ਪ੍ਰਾਪਰਟੀਆਂ ਦੇ ਐਸਟ ਜਿਹੜੇ ਬਣੇ ਨੇ ਉਹ ਵੀ ਨਿਕਲਣਗੇ ਦਿੱਲੀ ਦੇ ਆਲੇ ਦੁਆਲੇ, ਨੋਇਡਾ ਦੇ ਵਿੱਚ, ਗੁੜਗਾਵਾਂ ਦੇ ਵਿੱਚ। ਇਹ ਵੀ ਰਿਪੋਰਟਸ ਜਿਹੜੀਆਂ ਨੇ, ਰਿਊਮਰਸ ਨਹੀਂ ਹੈਗਾ, ਇਹ ਲੋਕ ਸਰਚ ਕਰੀ ਜਾ ਰਹੇ ਨੇ ਵੀ ਕਿਹੜੇ ਨੇ ਕਿੰਨੇ ਪੈਸੇ ਕਿੱਥੇ ਲਾਏ ਨੇ, ਕਿੱਥੇ ਇਨਵੈਸਟਮੈਂਟ ਕੀਤੀ ਆ।
kejriwal ਦੀ ਦੁਬਾਰੇ ਉਹ ਸਾਰੇ ਉਹ ਜਿਹੜੀ ਜੁੰਡਲੀ ਆ ਸਿਸੋਦੀਆ, kejriwal, ਕੀ ਦੁਬਾਰੇ ਫਿਰ ਉਹਨਾਂ ਦੀ ਜੇਲ੍ਹ ਦੀ ਤਿਆਰੀ ਆ?
ਆਪਣੀ ਖੰਘ ਖੁੰਘ ਜੀ ਠੀਕ ਕਰਾ ਲਵੇ, ਨਾ ਕਿਸੇ ਨੇ ਰਾਜ ਸਭਾ ਤੱਕ ਪਹੁੰਚਣ ਦੇਣਾ, ਨਾ ਕਿਸੇ ਨੇ ਬਣਨ ਦੇਣਾ। ਤਿਹਾੜ ਜੇਲ੍ਹ ਦੀ ਮਿੱਤਰੋ ਕਰ ਲਓ ਤਿਆਰੀ, ਹੁਣ ਤੁਸੀਂ ਬਚਣਾ ਨਹੀਂ ਜੀ, ਕਿਉਂਕਿ ਹੁਣ ਤੁਸੀਂ ਮਗਰਮੱਛ ਦੀ ਜਾੜ ਥੱਲੇ ਆ ਤੇ ਛੋਟੀ ਮੱਛੀ ਦਾ ਉੱਥੇ ਫਿਰ ਕੁਝ ਨਹੀਂ ਬਣਦਾ।
ਇਹਨਾਂ ਨੇ ਬੀਜੇਪੀ ਦੀ ਸਰਕਾਰ ਬਣਦਿਆਂ ਸਾਰ ਇਹਨਾਂ ਨੇ ਦਿੱਲੀ ਦੇ ਵਿੱਚ ਰੌਲਾ ਪਾਤਾ ਕਿ ਦਿੱਲੀ ਦੀਆਂ ਔਰਤਾਂ ਦਾ 2500 ਜਿਹੜਾ ਤੁਸੀਂ ਕਹਿੰਦੇ ਸੀ ਬੀਜੇਪੀ ਵਾਲੇ ਉਹ ਦਿਓ, ਪਰ ਇਹ ਭੁੱਲ ਗਏ ਕਿ ਇਹਨਾਂ ਨੇ 3 ਸਾਲ ਪਹਿਲਾਂ ਪੰਜਾਬ ਦੇ ਵਿੱਚ ਵਾਅਦਾ ਕੀਤਾ ਸੀ, ਇਹਨਾਂ ਨੇ ਪੰਜਾਬ ਦੀ ਹਰੇਕ ਔਰਤ ਦਾ 36,000 ਰੁਪਇਆ ਦੇਣਾ। ਇਹ ਹੁਣ ਉਹ 36,000 ਵਿਆਜ ਸਮੇਤ ਦੇਣਗੇ ਜਾਂ ਫਿਰ ਮੁੱਖ ਮੰਤਰੀ ਸਾਹਿਬ ਜਿਵੇਂ ਕਹਿੰਦੇ ਹੁੰਦੇ ਆ ਆਮ ਤੌਰ ਤੇ ਵੀ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ ਜਾਂ ਸਰਜੂ, ਕਿਉਂਕਿ ਦਿੱਲੀ ਦੇ ਵਿੱਚ ਕਹਿੰਦੇ ਆ ਵੀ ਪਹਿਲੀ ਕੈਬਨਿਟ ਦੇ ਵਿੱਚ ਪਾਸ ਕਰੋ 2500 ਰੁਪਇਆ ਤੇ ਪੰਜਾਬ ਦੀ ਹਰ ਔਰਤ ਨੇ 36,000 ਲੈਣਾ ਇਹਨਾਂ ਤੋਂ, ਤੇ ਉੱਥੇ 2500 ਲਈ ਰੋਂਦੇ ਆ ਇਹ।
ਸਰ ਜਾਂਦਾ ਹੈ। ਕੋਈ ਤਾਂ ਹੁਣ ਇਹ ਨਵੀਂ ਗੱਲ ਕਹਿਣੀ ਚਾਹੀਦੀ ਆ ਗਗਨ ਵੀ ਬੇਸ਼ਰਮਾਂ ਦਾ ਸ਼ਰਾਬ ਵੇਚ ਕੇ ਸਰ ਜਾਂਦਾ। ਦੋ ਚੀਜ਼ਾਂ ਹੋ ਗਈਆਂ ਨੇ, ਇੱਕ ਤਾਂ ਸ਼ਰਾਬ ਵੇਚਣ ਦਾ ਧੰਦਾ ਮਾੜਾ, ਠੀਕ ਆ ਜੀ, ਜਾਂ ਸ਼ਰਾਬ ਵਾਲਿਆਂ ਤੋਂ ਪੈਸੇ ਲੈ ਕੇ ਵੀ ਸਰ ਜਾਂਦਾ ਇਹਨਾਂ ਦਾ ਤਾਂ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਦਿੱਲੀ ਵਿਧਾਨ ਸਭਾ ਦੇ ਵਿੱਚ CAG ਦੀ ਰਿਪੋਰਟ ਪੇਸ਼ ਹੋਈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਇਹਨਾਂ ਕੱਟੜ ਇਮਾਨਦਾਰਾਂ ਨੇ ਦਿੱਲੀ ਸਰਕਾਰ ਨੂੰ ਕਰੀਬ 2000 ਕਰੋੜ ਰੁਪਏ ਦਾ ਚੂਨਾ ਲਾਇਆ, ਕਿਉਂਕਿ ਸ਼ਰਾਬ ਪਾਲਿਸੀ ਸੀ ਜਿਹੜੀ ਉਹਦੇ ਵਿੱਚ ਗੜਬੜੀਆਂ ਸੀ, ਜਿਹੜੀ ਲਾਇਸੈਂਸ ਵੰਡਣ ਦੀ ਪ੍ਰਕਿਰਿਆ ਸੀ ਉਹਦੇ ਵਿੱਚ ਗੜਬੜੀਆਂ ਸੀ। ਤੇ ਜਦੋਂ CAG report ਪੇਸ਼ ਹੋਈ, ਉਹ ਤੇ ਚਰਚਾ ਹੋਣੀ ਸੀ, ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰਤੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ 21 ਵਿਧਾਇਕ ਸਸਪੈਂਡ ਕੀਤੇ ਗਏ ਨੇ ਵਿਧਾਨ ਸਭਾ ਦੇ ਵਿੱਚੋਂ, ਦਿੱਲੀ ਵਿਧਾਨ ਸਭਾ ਦੇ ਵਿੱਚੋਂ। ਤਾਂ ਹੁਣ ਕੀ ਬਣੇਗਾ? ਕੀ ਇਹਨਾਂ ਸਵੈ ਘੋਸ਼ਿਤ ਕੱਟੜ ਇਮਾਨਦਾਰਾਂ ਨੂੰ ਹੁਣ ਜੇਲ੍ਹ ਉਡੀਕ ਰਹੀ ਆ, ਜਿਹੜੇ ਪਹਿਲਾਂ ਹੀ ਕਈ ਕਈ ਮਹੀਨੇ ਲਾ ਕੇ ਜੇਲ੍ਹਾਂ ਦੇ ਵਿੱਚੋਂ ਬਾਹਰ ਆਏ ਨੇ? ਤਾਂ ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ tarlochan singh lali ਨੇ। ਲਾਲੀ ਬਾਈ, ਸਵਾਗਤ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਮੈਂ ਕਿਹਾ ਕਿ ਹੁਣ CAG ਦੀ ਰਿਪੋਰਟ ਪੇਸ਼ ਹੁੰਦੀ ਆ, ਜਿਸ ਤੇ ਰੌਲਾ ਬਹੁਤ ਪਾਉਂਦੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ, ਪਰ CAG ਦੀ ਰਿਪੋਰਟ ਇਹ ਕਹਿੰਦੀ ਆ ਕਿ ਕਰੀਬ 2000 ਕਰੋੜ ਰੁਪਏ ਦਾ ਘਾਟਾ ਦਿੱਲੀ ਸਰਕਾਰ ਨੂੰ ਪਿਆ ਇਹਨਾਂ ਦੀ ਕੱਟੜ ਇਮਾਨਦਾਰੀ ਕਰਕੇ।
ਜੀ
ਕਹਿੰਦੇ ਸ਼ਰਾਬ ਪਾਲਿਸੀ ਦੇ ਵਿੱਚ ਗੜਬੜੀਆਂ ਇੰਨੀਆਂ ਸੀ।
ਦੇਖੋ, ਕਈ ਵਾਰ ਨਾ ਆਪਾਂ ਨੂੰ ਪਤਾ ਨਹੀਂ ਹੁੰਦਾ ਗੱਲਾਂ ਦਾ। ਪਹਿਲਾਂ ਤਾਂ ਮੈਂ ਦੇਖੋ, ਚਾਹੇ ਮੈਂ ਬੀਜੇਪੀ ਦਾ ਸਮਰਥਕ ਹੋਵਾਂ ਚਾਹੇ ਨਾ ਹੋਵਾਂ, ਨਿੱਜੀ ਤੌਰ ਤੇ ਤੁਹਾਡਾ ਜੀਵਨ ਆ। ਇਸ ਗੱਲ ਦੀ ਮੈਂ ਵਧਾਈ ਦਿੰਦਾ ਵੀ ਸੀਐਮ ਬਣਦੇ ਸਾਰ rekha gupta ਨੇ ਜਲਵਾ ਆਪਣਾ ਜ਼ਰੂਰ ਦਿਖਾ ਦਿੱਤਾ। ਜਿਹੜੀ CAG ਦੀ ਰਿਪੋਰਟ 2017-18 ਤੱਕ ਵੀ ਤੋਂ ਲੈ ਕੇ ਹੁਣ ਤੱਕ ਕਦੇ ਪੇਸ਼ ਹੀ ਨਹੀਂ ਹੋਈ, ਉਹਨੇ ਆਉਂਦੇ ਸਾਰੇ, ਕਿਉਂਕਿ ਇਹਨਾਂ ਨੇ ਹੋਰ ਇਸ਼ੂਜ਼ ਦੇ ਉੱਤੇ ਰੌਲਾ ਪਾਉਣਾ ਹੁੰਦਾ। ਹੁਣ ਗੱਲ ਇਹ ਆ ਵੀ ਇਹਨਾਂ ਨੇ ਰੌਲਾ ਕੀ ਪਾ ਲਿਆ, ਕਿਉਂਕਿ ਵੀ ਕਹਿੰਦਾ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਯਾਰ ਤਾਂ ਭੁੰਜੇ ਖਾਂਦੇ ਨੇ, ਅਗਲੇ ਨੇ ਚੱਕ ਕੇ ਬਾਹਰ ਮਾਰੇ। ਇਹ ਵੀ ਕਰਦੇ ਰਹੇ ਨੇ, ਇਹਨਾਂ ਨੇ ਵੀ ਮਾਰਿਆ ਲੋਕਾਂ ਨੂੰ, ਤੇ ਜਦੋਂ ਆਪਣੇ ਤੇ ਆਉਂਦੀ ਆ ਫਿਰ ਚੀਕਾਂ ਵੱਜਦੀਆਂ ਨੇ। ਹੁਣ ਗੱਲ ਇਹ ਆ, ਤੁਸੀਂ ਇਹ ਕਹਿੰਦੇ ਜੀ ਭਗਤ ਸਿੰਘ ਤੇ ਅੰਬੇਦਕਰ ਜੀ ਦੀ ਫੋਟੋ ਜਿਹੜੀ ਹੈਗੀ ਆ ਉਹਨੂੰ ਬਦਲ ਦਿੱਤਾ ਗਿਆ। ਇਹ ਇਸ਼ੂ ਥੋੜਾ, ਇਹ ਇਸ਼ੂ ਜੇ ਇਹ ਇਸ਼ੂ ਦੇ ਨਾਲ ਕੰਸਰਨ ਸੀ ਗੱਲ, ਤੁਸੀਂ ਵਿਧਾਨ ਸਭਾ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕਰਦੇ ਵੀ ਆਹ ਸਾਡੇ ਕੋਲ ਸਨੈਪਸ ਨੇ, ਐਂ ਕਰਦੇ ਨੇ। ਗੱਲ ਤਾਂ ਇਹ ਆ ਵੀ ਤੁਸੀਂ ਸ਼ਰਾਬ ਘੁਟਾਲੇ 'ਚ ਉਲਝੇ ਹੋਏ ਹੋ, ਸ਼ਰਾਬ ਵੇਚਣ ਦੇ ਧੰਦੇ ਦੇ ਵਿੱਚੋਂ 890 ਕਰੋੜ ਦਾ ਤਾਂ ਡਾਇਰੈਕਟਲੀ ਘਾਟਾ ਪਿਆ ਤੇ 2026 ਕਰੋੜ ਦਾ ਜਿਹੜਾ ਟੋਟਲ ਘਾਟਾ ਇਸ ਨਵੀਂ ਪਾਲਿਸੀ ਦੇ ਵਿੱਚੋਂ ਪਿਆ। ਹੁਣ ਪੰਜਾਬੀ ਦੀ ਫੇਰ ਇੱਕ ਕਹਾਵਤ ਹੈ, ਕਹਿੰਦਾ ਮਾੜਾ ਢੱਗਾ 36 ਰੋਗ। ਗੱਲ ਇਹ ਆ ਵੀ ਪਾਰਟੀ ਉਹ ਮਾੜੀ ਆ, ਹੁਣ ਜਦੋਂ ਖੁੱਲਦਾ ਫਿਰ ਉਹ ਰੌਲਾ ਬਹੁਤ ਪਾਉਂਦਾ, ਠੀਕ ਹੈ ਨਾ ਜੀ। ਉਹ ਰੌਲਾ ਇਸ ਕਰਕੇ ਪਾਉਂਦਾ ਵੀ ਮੇਰੀ ਆਪ ਵੀ ਢਕੀ ਰਹਿ ਜਾਵੇ। ਇਹ ਤਾਂ ਇੱਕ ਰਿਪੋਰਟ ਆਈ ਆ ਜੇ ਸ਼ਰਾਬ ਵਾਲੀ। ਰਿਪੋਰਟਾਂ ਜਮਨਾ ਦੀ ਸਫਾਈ ਤੋਂ ਲੈ ਕੇ ਦਿੱਲੀ ਦੇ ਵਿੱਚ ਬਾਰ ਦੇ ਵਿੱਚ ਡਰੱਗ ਦੇ ਜਿਹੜੇ ਅੰਦਰੂਨੀ ਨੈਕਸਸ ਸੀ, ਉਹਨਾਂ 'ਚ ਕਿਸ ਪ੍ਰਕਾਰ ਦੀ ਇਨਵੋਲਵਮੈਂਟ ਆ, ਥੋੜੇ ਦਿਨਾਂ 'ਚ ਇਹ ਵੀ ਬਾਹਰ ਆ ਜਾਏਗੀ। ਤੇ ਮੈਨੂੰ ਇਹ ਲੱਗਦਾ ਵੀ ਭੱਜਦਿਆਂ ਨੂੰ ਫਿਰ ਵਾਹਣ ਨਹੀਂ ਥਿਆਉਣਾ ਤੇ ਸ਼ਰਮਿੰਦਗੀ ਨਾਲ ਰਜਾਈ 'ਚ ਵੀ ਨਹੀਂ ਮੂੰਹ ਲੁਕੋ ਹੋਣਾ, ਕਿਉਂਕਿ ਜਿਸ ਪ੍ਰਕਾਰ ਦੀਆਂ ਹਰਕਤਾਂ ਇਹਨਾਂ ਨੇ ਕੀਤੀਆਂ ਨੇ। ਹੁਣ ਇਹ ਪੋਜੀਸ਼ਨ ਇੱਥੇ ਤੱਕ ਕਾਹਤੇ ਪਹੁੰਚੀ? ਕਿਉਂਕਿ kejriwal ਜਦੋਂ ਬਾਰ-ਬਾਰ ਤੁਸੀਂ ਇਹ ਕਹੀ ਜਾਣਾ ਵੀ ਮੈਂ ਬਹੁਤ ਇਮਾਨਦਾਰ ਹਾਂ, ਮੇਰੀ ਟੀਮ ਹੈ, ਮੈਂ ਕਿਸੇ ਕੋ ਬਰਦਾਸ਼ਤ ਨਹੀਂ ਕਰੂੰਗਾ, ਉਹ ਟੀਮ ਤਾਂ ਭੱਜ ਗਈ। ਟੀਮ ਨੇ ਫਿਰ ਬੀਜੇਪੀ ਨੂੰ ਦੱਸਿਆ ਜਾ ਕੇ ਵੀ ਐਂ ਕਰਦੇ ਆ ਅੰਦਰ, ਵੀ ਐਂ ਜਿਹੜੇ 70 ਮੋਬਾਈਲਾਂ ਦੇ ਸਿਮ ਜਿਹੜੇ ਨੇ ਉਹ ਤੋੜੇ ਜਾਂਦੇ ਨੇ। ਠੀਕ ਆ ਜੀ, ਇਹ ਸਾਰੀ ਗੱਲ ਤਾਂ ਹੀ ਨਿਕਲੀ ਨਾ। ਟੀਮ ਦੀ ਜਿਹੜੀ ਬੇਵਿਸ਼ਵਾਸੀ ਸੀ ਜਾਂ ਕਿਸੇ ਪਰ ਭਰੋਸਾ ਨਾ ਕਰਨਾ, ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਉਹਨੇ ਅੱਜ kejriwal ਨੂੰ ਸ਼ਰਮਿੰਦਗੀ ਦੇ ਅਹਿਸਾਸ ਦੇ ਨਾਲ ਇੱਕ ਸੜਕ ਦੇ ਉੱਤੇ 21 ਵਿਧਾਇਕ ਉਹਨਾਂ ਨੇ ਕੱਢ ਕੇ ਬਾਹਰ ਮਾਰੇ। ਰਹਿ ਕੀ ਗਿਆ ਜੀ ਪਿੱਛੇ? ਇੱਕ ਤਾਂ ਸ਼ਾਇਦ ਬਿਮਾਰ ਹੀ ਹੋਵੇ, ਮੈਨੂੰ ਹਜੇ ਕਲੀਅਰ ਨਹੀਂ 22ਵੇਂ ਦਾ ਕੀ ਬਣਿਆ। ਮੈਂ ਤੁਹਾਨੂੰ ਪਿਛਲੀ ਵਾਰ ਵੀ ਆਪਾਂ ਜਦੋਂ ਡਿਸਕਸ ਕਰ ਰਹੇ ਸੀ ਇਹ ਕਿਹਾ ਸੀ ਵੀ ਹੁਣ ਕੁੱਟ ਪੈਣੀ ਹੈ, ਅੱਜ ਸ਼ੁਰੂਆਤ ਹੋ ਗਈ ਉਹਦੀ। ਕਿਉਂਕਿ ਜਦੋਂ ਤੁਸੀਂ ਇੱਕ ਜਿਹੜੀ ਬਿਲਕੁਲ ਬਹੁਤ ਹੀ ਵਧੀਆ ਬਿਲਡ ਸਟਰਕਚਰ ਦੇ ਨਾਲ ਬਣੀ ਹੋਈ ਪਾਰਟੀ ਨਾਲ ਭਿੜਦੇ ਹੋ ਜਾਂ ਆਰਗੇਨਾਈਜ਼ ਫੋਰਸ ਨਾਲ ਤੁਸੀਂ ਭਿੜਦੇ ਹੋ, ਤੇ ਫਿਰ ਉੱਥੇ ਮਾੜਾ ਢੱਗਾ ਕੰਮ ਨਹੀਂ ਕਰਦਾ। ਉੱਥੇ ਤੁਹਾਨੂੰ ਵੈਲ ਆਰਗੇਨਾਈਜ਼ਡ ਹੋਣ ਲਈ ਬਹੁਤ ਕੁਝ ਦਾਅ ਤੇ ਲਾਉਣਾ ਪੈਂਦਾ। ਤੇ ਸਾਨੂੰ ਸੱਤਾ ਬੜੀ ਸੌਖੀ ਮਿਲ ਗਈ ਤੇ ਅਸੀਂ ਜਿਹੜੇ ਚੰਦ ਚੜਾਏ ਨੇ। ਹੁਣ ਇਹ ਸ਼ਰਾਬ ਦਾ ਸਟਿਗਮਾ ਧੋਣ ਕਿਵੇਂ? ਇਹ ਕਿਹੜਾ ਹੁਣ rekha gupta ਨੇ ਰਿਪੋਰਟ ਤਿਆਰ ਕਰਾਈ ਹੈ, ਤਾਂ CAG ਦੀ ਆ। ਤੁਸੀਂ ਕਰ ਦਿੰਦੇ ਪਿਛਲੇ 5-7 ਸਾਲ 'ਚ, ਤੁਸੀਂ ਕਿਉਂ ਨਹੀਂ ਕੀਤੀ? ਇਹ ਜਿਹੜੀਆਂ CAG ਦੀ report ਆ, ਇਹਦਾ ਮਤਲਬ ਬਹੁਤ ਵੱਡੇ ਪੱਧਰ ਦੇ ਉੱਤੇ ਨਿੱਜੀ ਫਾਇਦੇ ਲੈ ਕੇ, ਹੋ ਸਕਦਾ ਉਹਨਾਂ ਦੇ ਵਿੱਚ ਹਜੇ ਜਿਹੜੀਆਂ ਹੋਰ ਪ੍ਰਾਪਰਟੀਆਂ ਦੇ ਐਸਟ ਜਿਹੜੇ ਬਣੇ ਨੇ ਉਹ ਵੀ ਨਿਕਲਣਗੇ ਦਿੱਲੀ ਦੇ ਆਲੇ ਦੁਆਲੇ, ਨੋਇਡਾ ਦੇ ਵਿੱਚ, ਗੁੜਗਾਵਾਂ ਦੇ ਵਿੱਚ। ਇਹ ਵੀ ਰਿਪੋਰਟਸ ਜਿਹੜੀਆਂ ਨੇ, ਰਿਊਮਰਸ ਨਹੀਂ ਹੈਗਾ, ਇਹ ਲੋਕ ਸਰਚ ਕਰੀ ਜਾ ਰਹੇ ਨੇ ਵੀ ਕਿਹੜੇ ਨੇ ਕਿੰਨੇ ਪੈਸੇ ਕਿੱਥੇ ਲਾਏ ਨੇ, ਕਿੱਥੇ ਇਨਵੈਸਟਮੈਂਟ ਕੀਤੀ ਆ। ਸੋ ਗੱਲ ਹੁਣ ਇੱਥੇ ਆ ਖੜੀ ਆ ਵੀ ਸ਼ਰਮਿੰਦਗੀ ਦੇ ਆਲਮ ਦੇ ਵਿੱਚ ਸਾਰੇ ਨੇ। ਹੁਣ ਕੋਈ ਇਸ਼ੂ ਨਹੀਂ ਲੱਭਦਾ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਦੀ ਫੋਟੋ ਲਾਤੀ ਜੀ। ਮੈਨੂੰ ਇਹ ਦੱਸੋ ਵੀ ਸ਼ਹੀਦ ਭਗਤ ਸਿੰਘ ਨੇ, ਬਾਬਾ ਸਿੰਘ ਅੰਬੇਦਕਰ ਨੇ ਇਹ ਕਿਹਾ ਸੀ ਵੀ ਸ਼ਰਾਬ ਚੋਂ ਪੈਸੇ ਖਾ ਜਿਓ, ਇੱਕ ਬੋਤਲ ਨਾਲ ਇੱਕ ਫ੍ਰੀ ਦਿਓ? ਉਦੋਂ ਤੁਹਾਡੀ ਸੋਚ ਕਿੱਥੇ ਸੀ? ਇਹਦਾ ਮਤਲਬ ਕਥਨੀ ਤੇ ਕਰਨੀ ਵਿੱਚ ਫਰਕ ਆ, ਸਿਰਫ ਰੌਲਾ ਪਾਉਣ ਜੋਗੇ ਨੇ। ਆਹੀ ਪੰਜਾਬ ਚੱਲਦਾ।
ਇਹਨਾਂ ਦਾ ਜਿਹੜਾ ਮੈਂ ਚਿੱਟਾ ਨੰਗਾ ਝੂਠ ਸੀ ਉਹ ਬਾਹਰ ਆ ਚੁੱਕਿਆ। ਮੁਰਗੀ ਜਾਂ ਕਹਿੰਦੇ ਆ ਵੀ ਹੁਣ ਥੈਲੇ ਚੋਂ ਬਾਹਰ ਆ, ਪਤਾ ਲੱਗ ਗਈ ਵੀ ਕਿਹੜੇ ਰੰਗ ਦੀ ਬਿੱਲੀ ਥੈਲਿਓਂ ਬਾਹਰ, ਮੁਰਗੀ ਲਾ ਲਓ, ਇੱਕੇ ਗੱਲ ਆ।
ਬਿੱਲੀ ਥੱਲਿਓਂ ਬਾਹਰ ਆ।
ਤੇ ਵੀ ਕਿਹੜੇ ਰੰਗ ਦੀ ਆ ਤੇ ਇਹਦੀਆਂ ਹਰਕਤਾਂ। ਬਿੱਲੀ ਹੁਣ ਜਦੋਂ ਬਾਹਰ ਆਈ, ਕਦੇ ਛਾਲ ਮਾਰੀ ਉੱਥੇ, ਕਦੇ ਛਾਲ ਮਾਰੀ ਉੱਥੇ, ਅਗਲਾ ਨਾਲ ਵਾਲੇ ਵੀ ਦੇਖਣ ਲੱਗ ਗਏ ਵੀ ਬਿੱਲੀ ਤਾਂ ਹੁਣ ਪੱਲੇ ਤਾਂ ਹੈ ਨਹੀਂ ਕੁਛ।
ਪਰ ਬਾਈ ਇਹ ਗੱਲ ਹੋਈ ਹੈ ਕਿ ਜਿਸ ਤਰ੍ਹਾਂ ਕਿ ਇਹ ਮੁੱਦੇ ਨੂੰ ਡਾਇਵਰਟ ਕਰਦੇ ਨੇ, ਉੱਥੇ ਵਿਧਾਨ ਸਭਾ ਦੇ ਵਿੱਚ ਚਰਚਾ ਕਾਹਤੇ ਹੋਣੀ ਸੀ?
ਜੀ
CAG ਦੀ ਰਿਪੋਰਟ ਤੇ।
ਜੀ।
ਪਰ ਇਹਨਾਂ ਨੇ ਸੀ ਕਿ ਵੀ ਉਹ ਤਾਂ ਗੱਲ ਬਾਹਰ ਆ ਕੇ ਬਹੁਤ ਆਸਾਨੀ ਨਾਲ ਰੱਖੀ ਜਾ ਸਕਦੀ ਕਿ ਦੇਖੋ ਜੀ ਅਸੀਂ ਆਹ ਫੋਟੋਆਂ ਲਾਈਆਂ ਸੀ ਸਾਡੇ ਸ਼ਹੀਦਾਂ ਦੀਆਂ ਤੇ ਇਹਨਾਂ ਨੇ ਆਹ ਫੋਟੋਆਂ ਲਾਈਆਂ, ਤੇ ਹੁਣ ਇਹ ਮੁੱਦਾ ਡਾਇਵਰਟ ਕਰਦੇ ਨੇ।
ਹਾਂ ਜੀ।
CAG ਦੀ ਰਿਪੋਰਟ ਤੇ ਚਰਚਾ ਹੋਣੀ ਸੀ, ਇਹ ਉੱਥੇ ਹੰਗਾਮਾ ਕਰਨ ਲੱਗੇ, ਉਸ ਰਿਪੋਰਟ ਤੇ ਕੋਈ ਨਹੀਂ ਬੋਲਿਆ। ਬਹਾਨਾ ਕੀ ਬਣਾਇਆ ਕਿ ਫਿਰ ਜੀ ਆਹ ਫੋਟੋਆਂ ਉਤਾਰਤੀਆਂ। ਫਿਰ ਇਹ ਫੋਟੋਆਂ ਉਤਾਰ ਕੇ ਮਤਲਬ ਇਹਨਾਂ ਫੋਟੋਆਂ ਦੀ ਆੜ ਦੇ ਵਿੱਚ ਤੁਸੀਂ ਕੁਝ ਵੀ ਕਰ ਲਓ।
ਮੈਂ ਤਾਂ ਨਾ ਅਸਲ 'ਚ ਅੱਗੇ ਜਦੋਂ ਸੁਣਦੇ ਹੁੰਦੇ ਸੀ ਵੀ ਯਾਰ ਇਹ ਕਹਾਵਤਾਂ ਕਿੱਥੇ ਕੰਮ ਆਉਂਦੀਆਂ ਨੇ, ਇੱਕ ਪੰਜਾਬੀ ਦੀ ਹੋਰ ਕਹਾਵਤ ਸੁਣਾ ਦੇਣਾ, ਕਹਿੰਦਾ ਗੱਲੀਂ ਬਾਤੀਂ ਮੈਂ ਬੜੀ ਕਰਤੂਤੀ ਬੜੀ ਜਠਾਣੀ।
ਹੂੰ
ਉਹ ਕੰਮ ਆ, ਇਹ ਤਾਂ ਗੱਲੀਂ ਬਾਤੀਂ ਬੜੇ ਬਣਦੇ ਨੇ।
ਹੂੰ
ਠੀਕ ਹੈ, ਐਲੀਗੇਸ਼ਨ ਹੋਰ ਤੇ ਫਰੇਮ ਕਰਨੇ ਨੇ।
ਹੂੰ
ਸ਼ਰਾਬ ਦਾ ਘਟਾਲਾ ਤੁਸੀਂ ਇਹ ਦੱਸ ਦਿਓ ਵੀ ਅਸੀਂ ਹੈ ਨਹੀਂ ਸੀ, ਸਾਡੇ ਕੋਲ ਆ ਪੇਪਰ ਵਰਕ ਆ, ਇਹਨਾਂ ਨੇ ਪਾਲਿਸੀ ਲਿਆਂਦੀ, ਇਹਨਾਂ ਨੇ ਉਹਨੂੰ ਅਪਲਾਈ ਕੀਤਾ ਪਾਲਿਸੀ ਨੂੰ, ਉਹਦੇ ਵਿੱਚੋਂ ਆ ਘਾਟਾ ਸ਼ੋਅ ਹੋ ਗਿਆ। ਇਹਦਾ ਮਤਲਬ ਜਦੋਂ ਘਾਟਾ ਪਿਆ, ਘਾਟਾ ਉਦੋਂ ਪੈਂਦਾ ਜਦੋਂ ਰਾਜਨੀਤਿਕ ਬੰਦੇ ਨਾਲ ਮਿਲ ਕੇ ਕਿਸੇ ਪ੍ਰਕਾਰ ਦਾ ਰੈਵਨਿਊ ਨਿੱਜੀ ਲਾਭ ਲਈ ਇਕੱਠਾ ਕਰਦੇ ਨੇ, ਤੇ ਉਹ kejriwal ਸਾਹਿਬ ਨੇ ਕੀਤਾ। ਤੇ ਜਿਹੜੇ ਤੁਹਾਡੇ ਇਸ਼ਤਿਹਾਰ ਲੱਗਦੇ ਨੇ ਬੰਬੇ ਤੱਕ, ਦਿੱਲੀ ਤੱਕ, ਤਾਮਿਲਨਾਡੂ ਤੱਕ, ਅਸਾਮ ਤੱਕ, ਹੁਣ ਤਾਂ ਮੈਨੂੰ ਐਂ ਲੱਗਦਾ ਵੀ ਜੇ ਇਹਨਾਂ ਕੋਲ ਰੌਕਟ ਰੁਕਟ ਹੋਵੇ ਚੰਦ ਤੇ ਵੀ ਲਾ ਦੇਣ, ਵੀ ਦੋ ਫੋਟੋਆਂ ਵੀ ਚੰਦ ਤੇ ਇੱਕ kejriwal ਦੀ, ਇੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਦੀ। ਇਸ ਕਰਕੇ ਬਿਨਾਂ ਗੱਲਾਂ ਦੇ ਕੜਾਹ ਤੋਂ ਕੁਛ ਨਹੀਂ। ਮੈਂ ਕੱਲ੍ਹ ਪਰਸੋਂ ਪੰਜਾਬ ਦਾ ਇੱਕ ਮੰਤਰੀ ਵਿਧਾਨ ਸਭਾ 'ਚ ਬੋਲਦਾ ਦੇਖ ਰਿਹਾ ਸੀ, ਅੱਜ ਦੇਖ ਰਿਹਾ ਸੀ ਸਵੇਰੇ, ਉਹ ਕਹਿੰਦਾ ਮੈਨੂੰ ਕਿਸੇ ਤਹਿਸੀਲਦਾਰ ਦਾ ਨਾਂ ਦੱਸੋ ਛਾਲ ਚੁਕਾ ਦੂੰ।
ਅਮਨ ਅਰੋੜਾ।
ਹਾਂ, ਤੁਸੀਂ ਪਿੰਡ ਦੇ ਕਿਤੇ ਟੋਬੇ ਤੇ ਖੜੇ ਹੋ ਵੀ ਮੱਝ ਦੇ ਸੋਟੀ ਮਾਰ ਕੇ ਬਾਹਰ ਕਰ ਦੋਗੇ, ਤੁਹਾਨੂੰ ਨਹੀਂ ਪਤਾ ਵੀ ਜੀਰਕਪੁਰ ਦੇ ਵਿੱਚ ਤਹਿਸੀਲਦਾਰ ਦਾ ਕੀ ਰੇਟ ਆ, ਮੋਹਾਲੀ ਵਿੱਚ ਲੱਗਣ ਦਾ ਕੀ ਰੇਟ ਆ, ਬਲਾਕ ਮਾਜਰੀ 'ਚ ਕੀ ਰੇਟ ਆ, ਲੁਧਿਆਣੇ ਦੀਆਂ ਜਿਹੜੀਆਂ ਹੌਟ ਸੀਟਸ ਨੇ ਉੱਥੇ ਕੀ ਰੇਟ ਆ। ਇਹਦਾ ਮਤਲਬ ਡਰਾਮਾ ਕਰਦੇ ਹੋ। ਲੋਕ ਹੁਣ ਤੁਹਾਡੇ ਨਾਲੋਂ ਜ਼ਿਆਦਾ ਸਿਆਣੇ ਨੇ। ਜਿਹੜੇ ਸੋਸ਼ਲ ਮੀਡੀਆ ਦਾ ਹਥਿਆਰ ਵਰਤ ਕੇ ਤੁਸੀਂ ਆਏ ਸੀ, ਉਹ ਬਾਈ ਜੀ 4 ਸਟੈਪ ਅੱਗੇ ਹੋ ਚੁੱਕਿਆ। ਤੁਸੀਂ ਵੀ ਉਸੇ ਪਾਇਦਾਨ ਦੇ ਉੱਤੇ ਖੜੇ ਹੋ ਜਿੱਥੇ ਬਾਕੀਆਂ ਨੂੰ ਖੜ ਕੇ ਨਿੰਦਦੇ ਸੀ, ਤੁਸੀਂ ਹੁਣ ਬਰਾਬਰ ਹੋ। ਇਸ ਕਰਕੇ ਜਿਹੜਾ ਹੈਗਾ ਵੀ ਨੰਗਾ ਚਿੱਟਾ ਝੂਠ ਮੈਂ ਵਾਰ-ਵਾਰ ਕਹਿਣਾ, ਉਹ ਬਾਹਰ ਆ ਚੁੱਕਿਆ।
ਦੂਜੀ ਬਾਈ ਜਿਹੜੀ ਗੱਲ ਆ ਕਿ ਹੁਣ ਜਦੋਂ ਤੁਸੀਂ ਕੋਈ ਕ੍ਰਾਈਮ ਕਰੋਗੇ, ਕ੍ਰਾਈਮ ਚਲੋ ਭ੍ਰਿਸ਼ਟਾਚਾਰ ਕਹਿ ਲਓ, ਜਦੋਂ ਤੁਸੀਂ ਕੋਈ ਭ੍ਰਿਸ਼ਟਾਚਾਰ ਕਰੋਗੇ ਆਬਵੀਅਸ ਉਹਦੀ ਜਾਂਚ ਹੋਊਗੀ, ਜੇ ਜਾਂਚ ਦੇ ਵਿੱਚ ਤੁਸੀਂ ਗਲਤ ਪਾਏ ਜਾਂਦੇ ਹੋ ਤਾਂ ਤੁਹਾਨੂੰ ਜੇਲ੍ਹ ਵੀ ਦੇਖਣੀ ਪੈ ਸਕਦੀ ਹੈ। ਉਹ ਜੇਲ੍ਹ ਜਿਹੜੀ ਤੁਸੀਂ ਪਹਿਲਾਂ ਹੀ ਕਈ ਕਈ ਮਹੀਨੇ ਦੇਖ ਚੁੱਕੇ ਹੋ, ਕਿ ਹੁਣ ਦੁਬਾਰੇ kejriwal ਦੀ ਦੁਬਾਰੇ ਉਹ ਸਾਰੇ ਉਹ ਜਿਹੜੀ ਜੁੰਡਲੀ ਆ sisodia kejriwal, ਕਿ ਦੁਬਾਰੇ ਫਿਰ ਉਹਨਾਂ ਦੀ ਜੇਲ੍ਹ ਦੀ ਤਿਆਰੀ ਆ, ਜਾਂ ਫਿਰ ਦੂਜਾ ਰਾਹ ਜਿਵੇਂ ਚਰਚਾ ਚੱਲ ਰਹੀ ਹੈ ਕਿ kejriwal ਲੱਭਦੇ ਫਿਰਦੇ ਨੇ, ਜੇ ਜੇਲ੍ਹ ਜਾਵਾਂ ਤਾਂ ਘੱਟੋ ਘੱਟ ਸਹੂਲਤਾਂ ਤਾਂ ਮਿਲ ਜਾਣ, ਬੈਰਕ ਤਾਂ ਨਾ ਆਮ ਕੈਦੀਆਂ ਵਾਲੀ ਮਿਲੇ, ਕੋਈ ਸੈੱਲ ਤਾਂ VIP ਮਿਲ ਜੇ। ਕਹਿੰਦੇ ਉਹ ਪੰਜਾਬ ਤੋਂ ਜਿਹੜੇ ਅਰੋੜਾ ਨੇ ਉਹਨਾਂ ਨੂੰ ਲੁਧਿਆਣਾ ਵੈਸਟ ਲੜਾ ਕੇ ਆਪ ਕਹਿੰਦੇ ਉਹ ਰਾਜ ਸਭਾ ਜਾਣ ਨੂੰ ਫਿਰਦੇ ਨੇ ਤਾਂ ਕਿ ਜੇਲ੍ਹ 'ਚ ਸੁੱਖ ਸਹੂਲਤਾਂ ਚੰਗੀਆਂ ਮਿਲ ਜਾਣ।
ਮੈਂ ਬਾਈ ਜੀ ਪਹਿਲਾਂ ਕੀ ਗੱਲ ਕਰਕੇ ਹਟਿਆ ਵੀ ਮਾੜਾ ਢੱਗਾ ਛੱਤੀ ਰੋਗ ਆ, ਆਪਣੀ ਖੰਘ ਖੁੰਘ ਜੀ ਠੀਕ ਕਰਾ ਲਵੇ, ਨਾ ਕਿਸੇ ਨੇ ਰਾਜ ਸਭਾ ਤੱਕ ਪਹੁੰਚਣ ਦੇਣਾ, ਨਾ ਕਿਸੇ ਨੇ ਬਣਨ ਦੇਣਾ। ਠੀਕ ਆ ਜੀ। ਜੇ ਪੰਜਾਬ ਦਾ ਮੁੱਖ ਮੰਤਰੀ ਇਹ ਵੀ ਮਾਸੀ ਦਾ ਪੁੱਤ ਨਹੀਂ ਹੈਗਾ, ਜੇ ਇਹ ਰਾਜਨੀਤਿਕ ਆ ਨਾ, ਇਹ ਵੀ ਰਾਜਨੀਤਿਕ ਹੈਗਾ। ਹੁਣ ਤਾਂ ਇਹ ਆ ਵੀ ਪਿੰਡ ਪੁੰਡ ਦੀ ਪੰਚੀ ਲੈ ਕੇ ਜੇ ਮਾੜੀ ਮੋਟੀ ਕਿਤੇ ਬਣਦੀ ਆ ਕੋਈ ਗੱਲ, ਵੈਸੇ ਤਾਂ ਗ੍ਰੈਜੂਏਟ ਹੈਗਾ, ਕੋਈ ਦਿੱਕਤ ਨਹੀਂ, ਬੀ ਕਲਾਸ ਤਾਂ ਲੱਗੇ ਜਾਣੀ ਆ, ਸਾਰੇ ਹੀ ਜਾਣਗੇ, ਸਾਰੇ ਗ੍ਰੈਜੂਏਟ ਨੇ, ਪੜ੍ਹੇ ਲਿਖੇ ਤਾਂ ਹੈਗੇ ਨੇ ਕਿਉਂਕਿ ਦਿੱਲੀ 'ਚ ਰਹਿੰਦੇ ਸੀਗੇ। ਇਸ ਕਰਕੇ ਇਹ ਹੁਣ ਭੁੱਲ ਜਾਵੇ। ਆ ਜਿਹੜੀਆਂ ਅੱਗੇ ਸਕੀਮਾਂ ਜੀਆਂ ਲਾ ਲੈਂਦਾ ਸੀ ਵੀ ਕਦੇ ਲਵਲੀ ਵਾਲੇ ਨੂੰ ਵੇਚਤੀ ਰਾਜ ਸਭਾ ਦੀ ਸੀਟ, ਕਦੇ ਕਿਸੇ ਨੂੰ ਵੇਚਤੀ, ਕੀ ਪੰਜਾਬ ਦੇ ਵਿੱਚ ਜੀ ਉਹਨਾਂ ਦੀ ਦੇਣ ਸੀ? ਜਿਹੜੀਆਂ 6-7 ਸੀਟਾਂ ਰਾਘਵ ਚੱਡਾ ਦੀ ਕੀ ਦੇਣ ਸੀ ਵੀ ਉਹਨੇ ਪ੍ਰਨੀਤੀ ਨਾਲ ਵਿਆਹ ਕਰਾ ਲਿਆ? ਤੁਸੀਂ ਕੋਈ ਸ਼ੋਅ ਕੇਸ ਸ਼ੋਅ ਕਰ ਰਹੇ ਸੀ ਪੰਜਾਬ ਦੇ ਵਿੱਚ, LPG ਵਾਲਿਆਂ ਦੀ ਕੀ ਦੇਣ ਸੀ ਜੀ? ਚਲੋ ਹਰਭਜਨ ਸਿੰਘ ਦਾ ਮੰਨ ਲਿਆ ਆਪਾਂ ਨੇ, ਸੀਚੇਵਾਲ ਦਾ ਮੰਨ ਲਿਆ, ਬਾਕੀਆਂ ਲਈ ਕੀ ਦੇਣ ਸੀ? ਅੱਜ ਹੁਣ ਜਦੋਂ ਦੇਖਿਆ ਵੀ ਦਿੱਲੀ 'ਚ ਵੱਜੀ ਚਪੇੜ, ਹੁਣ ਘਰੋਂ 7-7 ਅੱਜ ਮਾਰਕੀਟ ਕਮੇਟੀ ਦੀਆਂ ਚੇਅਰਮੈਨੀਆਂ ਪੰਜਾਬ 'ਚ ਵੰਡੀਆਂ ਨੇ, ਇੰਪਰੂਵਮੈਂਟ ਟਰਸਟਾਂ ਦੀਆਂ ਨਾ, ਹਜੇ ਹੋਰ ਵੇਖ ਲਓ।
ਇੰਪਰੂਵਮੈਂਟ ਟਰਸਟਾਂ ਦੀਆਂ।
ਪਰ ਗੱਲ ਇਹ ਆ ਵੀ ਜਿੱਥੇ ਇਲੈਕਟਡ ਹੋਣਾ ਸੀ ਬੰਦਿਆਂ ਨੇ, ਨਵੇਂ ਜਿਹੜੇ ਮੂਵਮੈਂਟ ਚੋਂ ਨਿਕਲੇ ਸੀ, ਹੁਣ 2 ਸਾਲ ਰਹਿ ਗਏ, ਪੈਸਾ ਹੈ ਨਹੀਂ, 2 ਸਾਲ 'ਚ ਕੀ ਕਰਨਗੇ ਜੀ? ਸਗੋਂ ਵਲੰਟੀਅਰਾਂ ਦੇ ਪੱਲੇ ਵੀ ਜਿਹੜੀ ਹੈਗੀ ਆ ਬਦਨਾਮੀ ਤੇ ਖਨਾਮੀ ਪੈਣੀ ਆ। ਜੋ ਹਾਲਾਤ ਅੱਜ ਇਹਨਾਂ ਦੇ ਦਿੱਲੀ ਦਾ ਸੜਕ ਤੇ ਬੈਠੇ ਨਾਰਾ, ਅੱਜ ਜਰਨੈਲ ਸਿੰਘ ਵੀ ਬੈਠਾ ਸੀਗਾ, ਛੋਟੇ ਛੋਟੇ ਨਾਅਰੇ ਮਾਰਦਾ ਸੀ। ਮੈਂ ਤਾਂ ਹੱਸਦਾ ਹੁੰਦਾ ਵੀ ਤਾਂ ਧਰਨਾ ਵੀ 5-7 ਮਿੰਟ 'ਚ ਹੰਭ ਲੈਂਦੇ ਨੇ, ਮੁੜ ਕੇ ਪਾਣੀ ਦੀ ਬੋਤਲ ਭਾਲਦੇ ਨੇ।
ਵੈਸੇ ਇਹਨਾਂ ਦੇ ਸਭ ਤੋਂ ਛੋਟੇ ਧਰਨੇ ਦਾ ਰਿਕਾਰਡ ਵੀ ਤਾਂ ਇਹਨਾਂ ਦੇ ਮੰਤਰੀ ਬੈਂਸ ਦੇ ਨਾਮ ਹੀ ਆ ਨਾ।
ਉਹਦੀ ਤਾਂ ਗੱਲੇ ਛੱਡੋ ਜੀ, ਉਹਦਾ ਤਾਂ ਮਤਲਬ ਇਹ ਆ, ਉਹ ਹੁਣ ਅੱਗੇ ਅਸੀਂ ਨਾ ਅਕਾਲੀਆਂ ਨੂੰ ਕਹਿੰਦੇ ਹੁੰਦੇ ਸੀ ਵੀ ਯਾਰ ਜੇ ਅਕਾਲੀਆਂ ਦਾ ਜ਼ੋਰ ਚੱਲੇ ਨਾ, ਮੈਂ ਤਾਂ ਨਹੀਂ ਦੇਖਿਆ, ਇੱਕ ਪਰਸੈਪਸ਼ਨ ਬਣੀ ਹੋਈ ਆ ਵੀ ਕਹਿੰਦੇ ਵੀ ਪਤਾਲ ਦੇ ਵਿੱਚ ਬੁਲਦ ਦੇ ਸਿੰਗਾਂ ਤੇ ਧਰਤੀ ਖੜੀ ਆ।
ਹੂੰ
ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਸੀ ਵੀ ਪਤਾਲ ਤੱਕ ਯਾਰ ਰੇਤਾ ਕੱਢ ਲੈਣਗੇ, ਤੇ ਜਿਹੜੇ ਹੁਣ ਵਾਲੇ ਨੇ ਮੈਨੂੰ ਐਂ ਲੱਗਦਾ ਵੀ ਸਿੰਗਾਂ ਤੱਕ ਪਹੁੰਚ ਗਏ, ਸਿੰਘ ਚੁਭਣ ਲੱਗ ਗਏ, ਹੁਣ ਜਾ ਕੇ ਉੱਥੇ ਤੱਕ ਚਲੇ ਗਏ ਥੱਲੇ, ਤੇ ਉਹਦਾ ਕੋਈ ਹਿਸਾਬ ਕਿਤਾਬ ਨਹੀਂ।
ਹੂੰ ਹੂੰ
ਫਸਣਾ ਇਹਨਾਂ ਨੇ ਵੀ ਉਸੇ ਰਾਹ ਦੇ ਉੱਤੇ ਆ। ਕੋਈ ਹਰਿਓ ਬੂਟ ਕੋਈ ਰਹਿ ਗਿਆ, ਕੋਈ ਰੱਬ ਦਾ ਭਗਤ ਵੀ ਯਾਰ ਛੱਡ ਪਰੇ ਆਪਾਂ ਕਾਹਨੂੰ ਬਣਾਉਣੇ ਆ, ਕੋਈ ਹੋ ਸਕਦਾ ਸੇਵਾ ਵਾਲਾ ਹਰੇਕ ਪਾਰਟੀ 'ਚ ਹੁੰਦਾ ਬੰਦਾ, ਪਰ ਇਹਨਾਂ ਨੇ ਵੀ ਇਸੇ ਰਾਹ ਦੇ ਉੱਤੇ ਫਸਣਾ, ਇਹਨਾਂ ਨੂੰ ਬਚਾਉਣਾ ਕਿਸੇ ਨੇ ਨਹੀਂ, ਲੋਕਾਂ 'ਚ ਇਹਨਾਂ ਦਾ ਆਧਾਰ ਖਤਮ ਹੋ ਜਾਣਾ, ਜਿਵੇਂ ਦਿੱਲੀ ਦੇ ਵਿੱਚ ਹੋਇਆ ਹੌਲੀ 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 ਹੌਲੀ। ਪਰ ਇਹ ਜਿਹੜਾ ਛੁਣਛਣਾ ਵਜਾਉਂਦੇ ਨੇ, ਠੀਕ ਆ ਜੀ, ਇਹ ਬੱਚਿਆਂ ਵਾਲਾ ਰਾਮ ਰੌਲਾ, ਇਹਦਾ ਹੁਣ ਬਾਹਲਾ ਇਫੈਕਟ ਨਹੀਂ ਰਿਹਾ, ਲੋਕ ਇਹਨਾਂ ਨੂੰ ਸਮਝਣ ਲੱਗ ਗਏ।
ਹੂੰ
ਇਸ ਕਰਕੇ ਹੁਣ kejriwal ਐਂਡ ਗਰੁੱਪ ਨੂੰ ਜਾਂ ਤਾਂ ਰਾਜਨੀਤੀ ਤੋਂ ਲਾਂਭੇ ਹੋਣਾ ਚਾਹੀਦਾ ਜੇ ਬਚਾਅ ਕਰਨਾ, ਹੁਣ ਤਾਂ ਸਰੈਂਡਰ ਕਰ ਦੇਣਾ। ਵੈਸੇ ਤਾਂ ਉਹਨਾਂ ਦੀ ਟੀਮ ਆ ਬੀ, ਜਿੰਨੇ ਕੁ ਵਰਤਨੇ ਸੀ ਉਹਨਾਂ ਨੇ ਵਰਤ ਲਏ, ਠੀਕ ਆ ਜੀ। ਹੁਣ ਅਗਲੇ ਜਿਵੇਂ ਕਹਿੰਦੇ ਆ ਵੀ ਪੋਤੜਾ ਧੋ ਕੇ ਜਦੋਂ 5-4 ਵਾਰੀ ਧੋ ਲਿਆ, ਅਗਲਾ ਪੁਰਾਣੀਆਂ ਬਜ਼ੁਰਗ ਕਹਿੰਦੇ ਵੀ ਭਾਈ ਹੁਣ ਨਹੀਂ ਇਹ ਜਵਾਕ ਦੇ ਲਾਉਣ ਜੋਗਾ ਰਿਹਾ, ਮਾਰੋ ਵਰਤ ਕੇ ਪਰੇ। ਇਹ ਤੇ ਹੁਣ ਪੋਤੜੇ ਸੀਗੇ, ਪੋਤੜੇ ਉਹ ਮਾਰ ਦਿੰਦੇ, ਅਗਲੇ ਕਦੇ ਸੜਕ ਤੇ ਮਾਰਨਗੇ। ਇਹ ਤਾਂ ਤੁਸੀਂ ਦੇਖਿਓ, ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਕੁੱਟ ਪਊਗੀ। ਦਿੱਲੀ ਦੀ ਵਿਧਾਨ ਸਭਾ ਦਾ ਇਹ ਵੀ ਇਤਿਹਾਸ ਬਣੂਗਾ, ਜਿਵੇਂ ਇੱਕ ਵਾਰੀ ਯੂਪੀ 'ਚ ਹੋਇਆ ਸੀ ਨਾ ਵੀ ਮਾਇਆਵਤੀ ਉਹਨਾਂ ਨੇ ਚੱਕ ਚੱਕ ਮੈਕ ਪੱਟ ਕੇ ਮਾਰੇ ਸੀ ਜਦੋਂ ਬਾਰੀ ਬਦਲਣ ਦਾ ਟਾਈਮ ਸੀਗਾ, 6-6 ਮਹੀਨੇ ਦੀ ਸਰਕਾਰ ਬਣਾਈ ਸੀਗੀ। ਇਹਨਾਂ ਨਾਲ ਵੀ ਹੋਈ ਹੋਣਾ। ਇਹ ਤਾਂ ਉਹਨਾਂ ਨੇ ਸ਼ੁਰੂਆਤ ਕੀਤੀ ਆ, ਕਿਉਂਕਿ ਇਹਨਾਂ ਨੇ ਹਰੇਕ ਵਾਰੀ ਜਿਹੜਾ ਕੋਈ ਨੈਸੈਸਰੀ ਨਹੀਂ ਇਸ਼ੂ ਜਾਂ ਜਿਹਦੀ ਜ਼ਰੂਰਤ ਨਹੀਂ, ਉਹਦੇ ਉੱਪਰ ਇਹਨਾਂ ਨੇ ਬੇਮਤਲਬਾ ਰੌਲਾ ਪਾਉਣਾ, ਰਾਮ ਰੌਲਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਇਹ ਪਾਉਣਗੇ, ਠੀਕ ਆ ਜੀ। ਤੇ ਅਗਲੇ ਅੱਕੇ ਹੋਏ ਕੀ ਕਰਨਗੇ, ਪਹਿਲਾਂ ਮਾਰਸ਼ਲ ਨੂੰ ਕਹਿਣਗੇ, ਮੁੜ ਕੇ ਇਹਨਾਂ ਨੇ ਪਰਸਨਲ ਅਟੈਕ ਕਰਨੇ ਆ, ਤੇ ਅਗਲਾ ਕਹਿੰਦਾ ਵੀ ਹੁਣ ਆ ਜਾਓ, ਕਿਉਂਕਿ ਸੱਤਾ 'ਚ ਨੇ ਨਾ ਹੁਣ ਅਗਲੇ।
ਬਾਈ ਜੀ, ਰੌਲੇ ਤੋਂ ਮੈਨੂੰ ਇੱਕ ਗੱਲ ਹੋਰ ਯਾਦ ਆਈ। ਹੁਣ ਇਹਨਾਂ ਨੇ ਜਦੋਂ ਆਤਿਸ਼ੀ ਕੋਲੇ ਸੀ, ਅਖੇ ਦਿੱਲੀ ਦੀਆਂ ਔਰਤਾਂ ਦਾ ਸਨਮਾਨ, ਇਹਨਾਂ ਨੇ ਬੀਜੇਪੀ ਦੀ ਸਰਕਾਰ ਬਣਦਿਆਂ ਸਾਰ ਇਹਨਾਂ ਨੇ ਦਿੱਲੀ ਦੇ ਵਿੱਚ ਰੌਲਾ ਪਾਤਾ ਕਿ ਦਿੱਲੀ ਦੀਆਂ ਔਰਤਾਂ ਦਾ 2500 ਜਿਹੜਾ ਤੁਸੀਂ ਕਹਿੰਦੇ ਸੀ ਬੀਜੇਪੀ ਵਾਲੇ ਉਹ ਦਿਓ, ਪਰ ਇਹ ਭੁੱਲ ਗਏ ਕਿ ਇਹਨਾਂ ਨੇ 3 ਸਾਲ ਪਹਿਲਾਂ ਪੰਜਾਬ ਦੇ ਵਿੱਚ ਵਾਅਦਾ ਕੀਤਾ ਸੀ, ਇਹਨਾਂ ਨੇ ਪੰਜਾਬ ਦੀ ਹਰੇਕ ਔਰਤ ਦਾ 36,000 ਰੁਪਇਆ ਦੇਣਾ।
ਜੀ,
ਇਹ ਹੁਣ ਉਹ 36,000 ਵਿਆਜ ਸਮੇਤ ਦੇਣਗੇ ਜਾਂ ਫਿਰ ਮੁੱਖ ਮੰਤਰੀ ਸਾਹਿਬ ਜਿਵੇਂ ਕਹਿੰਦੇ ਹੁੰਦੇ ਆ ਆਮ ਤੌਰ ਤੇ ਵੀ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ ਜਾਂ ਸਰਜੂ, ਕਿਉਂਕਿ ਦਿੱਲੀ ਦੇ ਵਿੱਚ ਕਹਿੰਦੇ ਆ ਵੀ ਪਹਿਲੀ ਕੈਬਨਿਟ ਦੇ ਵਿੱਚ ਪਾਸ ਕਰੋ 2500 ਰੁਪਇਆ, ਤੇ ਪੰਜਾਬ ਦੀ ਹਰ ਔਰਤ ਨੇ 36,000 ਲੈਣਾ ਇਹਨਾਂ ਤੋਂ, ਤੇ ਉੱਥੇ 2500 ਲਈ ਰੋਂਦੇ ਆ ਇਹ।
ਸਰ ਜਾਂਦਾ ਹੈ। ਕੋਈ ਤਾਂ ਹੁਣ ਇਹ ਨਵੀਂ ਗੱਲ ਕਹਿਣੀ ਚਾਹੀਦੀ ਆ ਗਗਨ ਵੀ ਬੇਸ਼ਰਮਾਂ ਦਾ ਸ਼ਰਾਬ ਵੇਚ ਕੇ ਸਰ ਜਾਂਦਾ।
ਹਾਂ ਹੂੰ
ਦੋ ਚੀਜ਼ਾਂ ਹੋ ਗਈਆਂ ਨੇ, ਇੱਕ ਤਾਂ ਸ਼ਰਾਬ ਵੇਚਣ ਦਾ ਧੰਦਾ ਮਾੜਾ, ਠੀਕ ਆ ਜੀ, ਜਾਂ ਸ਼ਰਾਬ ਵਾਲਿਆਂ ਤੋਂ ਪੈਸੇ ਲੈ ਕੇ ਵੀ ਸਰ ਜਾਂਦਾ ਇਹਨਾਂ ਦਾ ਤਾਂ, ਠੀਕ ਆ ਜੀ।
ਹਾਂ
ਹੁਣ ਗੱਲ ਇਹ ਆ ਵੀ ਹੁਣ ਉੱਥੇ ਨਾ ਇੱਕ ਜਿਹੜਾ ਸੋਸ਼ਲ ਮੀਡੀਆ ਦਾ IT wing ਆ, ਉਹ 'ਚ 5-6 ਬੰਦੇ ਦਾ ਮੈਂ ਵੀ ਨੋਟਿਸ ਕਰ ਰਿਹਾ, ਉਹ ਕਹਿੰਦੇ ਜੀ ਦੀਜੀਏ 2500 ਰੁਪਈਆ। ਹਜੇ ਸਰਕਾਰ ਬਣੀ ਨੂੰ ਥੋੜੇ ਦਿਨ ਹੋਏ ਨੇ, ਹੋ ਸਕਦਾ ਉਹ ਦੇਣ, ਆਪਾਂ 2-3 ਮਹੀਨੇ ਤਾਂ ਵੇਟ ਕਰੀਏ। ਤੁਸੀਂ ਪੰਜਾਬ ਦੇ ਵਿੱਚ ਪਿਛਲੇ 3 ਸਾਲ ਦੇ ਵਿੱਚ 1000 ਰੁਪਈਆ ਦੇਤਾ? ਤੁਸੀਂ ਕਿੱਥੇ ਖੜੇ ਹੋ ਜੀ? ਤੁਸੀਂ ਦੂਜੇ ਨੂੰ ਕੁਐਸਚਨ ਕਰਨਾ ਬਹੁਤ ਛੇਤੀ ਜਾਣਦੇ ਹੋ। ਦੂਜੇ ਕਿੰਨੀ ਉਂਗਲੀ ਜਦੋਂ ਇੱਕ ਕਰਾਂਗੇ ਤਾਂ ਤਿੰਨ ਆਪਣੇ ਕਿੰਨੀ ਹੁੰਦੀਆਂ ਨੇ। ਇਸ ਕਰਕੇ ਤਿਆਰ ਰਹਿਣ ਬਰਾਬਰ। ਇਹ ਨਾ ਹੁਣ ਇਹ ਨਾ ਇਹਨਾਂ ਨੂੰ ਮੈਨੂੰ ਇਹ ਲੱਗਦਾ ਵੀ ਪੰਜਾਬ ਵਾਲੇ ਲੋਕ ਸ਼ਾਇਦ ਦਿੱਲੀ ਵਾਲੀ ਕੋਈ ਗੱਲ ਸੁਣਦੇ ਹੀ ਨਹੀਂ। ਆ ਸਵੇਰੇ ਰੌਲਾ ਪਿਆ, ਸਾਰੇ ਪੰਜਾਬ ਨੂੰ ਪਤਾ ਵੀ rekha gupta ਨੇ ਕੀ ਪੇਸ਼ ਕੀਤਾ ਉੱਥੇ, ਕੀ ਕੀ ਹੋਇਆ। ਇਸ ਕਰਕੇ ਇਹ ਜਹਾਜ਼ ਦੇ ਜਿਹੜੇ ਥੱਲੇ ਵਾਲਾ ਹਿੱਸਾ ਨਾ, ਉਹ 'ਚ ਮੋਰੀਆਂ ਹੋ ਚੁੱਕੀਆਂ ਨੇ, ਇਹਨੇ ਡੁੱਬਣਾ ਹੀ ਡੁੱਬਣਾ ਇਸ ਟਾਈਟੈਨਿਕ ਨੇ। ਉਹ 'ਚੋਂ ਜਿਹੜੇ ਤਾਂ ਟਾਈਮ ਨਾਲ ਛਾਲਾਂ ਛੂਲਾਂ ਮਾਰ ਜਾਣਗੇ, ਕਈ ਮਾਰ ਗਏ, ਉਹ ਬਚ ਬੁੱਝ ਜਾਣਗੇ, ਬਾਕੀ ਫਿਰ ਛੋਟੀਆਂ ਕਿਸ਼ਤੀਆਂ ਵਾਲੇ ਵੀ ਫਿਰਦੇ ਨੇ, ਚਾਹੇ ਉਹ ਪ੍ਰਸ਼ਾਂਤ ਭੂਸ਼ਣ ਹੋਣੀ ਆ, ਚਾਹੇ ਉਹ ਕੁਮਾਰ ਵਿਸ਼ਵਾਸ ਨੇ, ਉਹ ਲਿਆ ਕੇ ਉਹ ਕਹਾਣਾ ਵੀ ਥੱਲਿਓਂ ਹੋਰ ਸੂਆ ਮਾਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਨਾਂ ਦੀਆਂ ਕਰਤੂਤਾਂ ਵੀ ਥੱਲੇ ਜਹਾਜ਼ ਦੇ ਕੁਛ ਹੈ ਹੀ ਨਹੀਂ, ਵੀ ਇਹਦੇ ਤਾਂ ਫੱਟਾ ਵੀ ਨਹੀਂ ਹੈਗਾ, ਤਾਂ ਟੀਨ ਜਿਹਾ ਹੀ ਲਾਇਆ, ਜਿੱਥੋਂ ਮਰਜ਼ੀ ਗਲੀ ਕਰ ਲਓ। ਇਸ ਕਰਕੇ ਇਹ ਸਾਰੇ ਹਾਲਾਤ ਜਿਹੜੇ ਨੇ, ਕਿਸੇ ਨੂੰ ਕਹਿਣਾ ਵੀ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ ਜਦੋਂ ਆਪਣੇ ਲੱਛਣ ਮਾੜੇ ਹੋਣ। ਇਹ ਸਾਰੇ ਪੈਦਾ kejriwal ਨੇ ਕੀਤੇ ਨੇ। ਇਸ ਕਰਕੇ ਇਹ ਬਸ਼ਰਮਾ ਬਸ਼ਰਮਾ ਵਾਲੇ ਤੋਂ ਵੀ ਉੱਪਰ ਟੱਪ ਗਏ। ਹੁਣ ਗੱਲ ਜਿਹੜੀ ਹੈਗੀ ਆ, ਹੁਣ ਤਾਂ ਸੜਕ ਛਾਪ ਹੋ ਗਏ, ਤੜੀ ਪਾਰ ਬੰਦੇ ਨੇ ਯਾਰ, ਤੇ ਤੜੀ ਪਾਰ ਬੰਦੇ ਜਿਹੜੇ ਹੈਗੇ ਆ ਇਸ ਪ੍ਰਕਾਰ ਦੀ ਪੋਲਿਟਿਕਸ, ਠੀਕ ਆ ਜਿੰਨੇ ਕੁ ਪੈਸੇ ਬਣਾ ਲਏ। ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਕੇਸਾਂ ਕੂਸਾਂ ਤੇ ਲੱਗਣਗੇ, ਵਕੀਲਾਂ ਦੀਆਂ ਫੀਸਾਂ ਬਹੁਤ ਨੇ, ਛੇਤੀ ਕਿਤੇ ਜ਼ਮਾਨਤ ਨਹੀਂ ਹੋਣੀ। ਹੁਣ ਇਹ ਆ ਵੀ ਰੱਬ ਦਾ ਨਾਂ ਲੈ ਲੈਣ, ਅੰਦਰ ਗੀਤਾ ਜੀ ਦਾ ਪਾਠ ਕਰ ਲੈਣ, ਜੇ ਕੋਈ ਸਿੱਖ ਆ ਤਾਂ ਭਾਈ ਉਹ ਜਪਜੀ ਸਾਹਿਬ ਦਾ ਪਾਠ ਕਰ ਲੇ, ਰੱਬ ਦਾ ਨਾਂ ਲੈਣ ਦਾ ਸਮਾਂ ਆ ਗਿਆ। ਤਿਹਾੜ ਜੇਲ੍ਹ ਦੀ ਮਿੱਤਰੋ ਕਰ ਲਓ ਤਿਆਰੀ, ਹੁਣ ਤੁਸੀਂ ਬਚਣਾ ਨਹੀਂ ਜੀ, ਕਿਉਂਕਿ ਹੁਣ ਤੁਸੀਂ ਮਗਰਮੱਛ ਦੀ ਜਾੜ ਥੱਲੇ ਆ ਗਏ, ਠੀਕ ਆ ਜੀ।
ਜੀ।
ਤੇ ਛੋਟੀ ਮੱਛੀ ਦਾ ਉੱਥੇ ਫਿਰ ਕੁਝ ਨਹੀਂ ਬਣਦਾ, ਤੇ ਮਾੜੀ ਪਾਰਟੀ ਆ, ਬੰਦੇ ਵੀ ਮਾੜੇ ਸਾਬਤ ਹੋ ਗਏ, ਹੁਣ ਰਹਿ ਕੀ ਗਿਆ ਪਿੱਛੇ? ਉਹ ਕਹਿੰਦਾ ਵੀ ਇੱਕ ਤਾਂ ਹੁੰਦਾ ਵੀ ਕਿਸੇ ਦਾ ਪੱਲਾ ਚੱਕਿਆ ਢਿੱਡ ਨੰਗਾ ਹੁੰਦਾ, ਆਪੇ ਪੱਲਾ ਚੱਕਿਆ ਹੋਇਆ ਸੀ ਤੇ ਢਿੱਡ ਨੰਗਾ ਹੋ ਗਿਆ ਤੇ ਸਾਰਾ ਜਲੂਸ ਨਿਕਲ ਹੀ ਜਾਂਦਾ। ਇਸ ਕਰਕੇ ਕੋਈ ਜਦੋਂ ਆਈਡੀਓਲੋਜੀ ਨਾ ਹੋਵੇ ਪਾਰਟੀ ਦੀ, ਨਾ ਕੋਈ ਧਾਰਮਿਕ ਤੌਰ ਤੇ ਨਾ ਸੋਸ਼ਲ ਤੌਰ ਦੇ ਉੱਤੇ, ਤੁਸੀਂ ਕਿਸ ਦੇ ਸਹਾਰੇ ਤੈਰੋਗੇ? ਠੀਕ ਨਹੀਂ? ਹੁਣ ਜੇ ਤੁਹਾਡੇ ਕੋਲ ਕੋਈ ਡਿਗਰੀ ਹੋ ਨਹੀਂ, ਤੁਸੀਂ ਮੈਨੂੰ ਜਾ ਕੇ ਕਹੋ ਵੀ ਮੈਨੂੰ ਤਹਿਸੀਲਦਾਰ ਲਾ ਦਿਓ, ਅਗਲਾ ਕਹਿੰਦਾ ਗ੍ਰੈਜੂਏਸ਼ਨ ਕੀਤੀ ਆ, BA ਕੀਤੀ ਆ, ਕੁਛ ਤਾਂ ਹੋਵੇ ਤੇਰੇ ਕੋਲ। ਇਸ ਕਰਕੇ ਜਦੋਂ ਆਈਡੀਓਲੋਜੀ ਨਹੀਂ ਤੁਹਾਡੇ ਕੋਲੇ, ਤੁਸੀਂ ਰਾਜਨੀਤੀ 'ਚ ਕਿਵੇਂ ਸਰਵਾਈਵ ਕਰੋਗੇ? ਮੈਂ ਤਾਂ ਇਹ ਸੀ ਵੀ ਜਿਹੜੇ 10-12 ਸਾਲ ਲੱਗ ਗਏ, ਤੁੱਕਾ ਲੱਗ ਗਿਆ, ਤੀਰ ਤੁੱਕੇ ਵਾਲੀ ਇਹ ਰਾਜਨੀਤੀ ਸੀ, ਅਰਜਨ ਦੀ ਅੱਖ ਦੇ ਲਾਉਣੇ ਵਾਲਾ ਨਿਸ਼ਾਨਾ ਨਹੀਂ ਸੀ। ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਰਵਾਇਤੀ ਗੱਲਾਂ ਹੁੰਦੀਆਂ ਕੀ ਨੇ ਰਾਜਨੀਤੀ ਦੇ ਵਿੱਚ, ਰਵਾਇਤ ਕਿਵੇਂ ਆ ਰਾਜਨੀਤੀ ਦੀ। ਉਹਦੇ ਵਿੱਚ ਪੀਸੇ ਗਏ, ਚੱਕੀ ਦੇ ਪੁੜਾਂ 'ਚ ਆ ਗਏ, ਕੋਈ ਦਾਣਾ ਦੂਣਾ ਬਚ ਗਿਆ ਜਿਹੜਾ ਫੁੜਕ ਕੇ ਇੱਧਰ ਉੱਧਰ ਚਲੇ ਗਿਆ ਉਹ ਲੰਘ ਜੂਗਾ, ਬਾਕੀ ਤਾਂ ਸਭ ਰਗੜੇ ਜਾਣਗੇ, ਕਿਉਂਕਿ ਇਹ ਪੋਲੀਟੀਕਲ ਵੀ ਨਹੀਂ ਹੈਗੇ। ਇਹਨਾਂ ਜਿਸ ਪ੍ਰਕਾਰ ਇਹਨਾਂ ਨੇ ਪੈਸੇ ਇਕੱਠੇ ਕਰਨ ਦੀ ਕਵਾਇਦ ਕੀਤੀ ਆ, ਤੇ ਇਹੀ ਪੈਸੇ ਜਿਹੜੇ ਨੇ ਹੁਣ ਇਹ ਆ ਵੀ ਉਹ ਸਾਂਭਣ ਦੀ ਵੀ ਕਵਾਇਦ ਨਹੀਂ ਇਹਨਾਂ ਕੋਲ, ਤਾਂ ਇਹਨਾਂ ਤਾਂ ਪਤਾ ਵੀ ਨਹੀਂ। ਇਸ ਕਰਕੇ ਬੜੀਆਂ ਬੜੀਆਂ ਚੀਜ਼ਾਂ ਹੋਰ, ਕਿਉਂਕਿ ਇਹਨਾਂ ਨੇ ਰੌਲਾ ਪਾਉਣਾ, ਉਹਨਾਂ ਨੇ ਪੇਪਰ ਵਰਕ ਦਿਖਾਉਣਾ ਵੀ ਆਹ ਤੁਹਾਡੀ ਕਰਤੂਤ ਆ।
ਆਪਣੀ ਮਤਲਬ ਆਪਣੀਆਂ ਗਲਤੀਆਂ ਨਾਲ ਫਸ ਗਏ।
ਜਮਨ ਵਾਲੇ ਪਾਣੀ ਤੇ ਨਹੀਂ ਬੋਲੇ, ਉੱਥੇ ਵੀ ਗੜਬੜਾ। ਯਾਨੀ ਜਿਹੜਾ ਕੰਮ ਕੋਈ
ਇੱਕ ਅੱਜ ਦਾ ਸਿੱਖਿਆ ਮਾਡਲ ਜਿਹਦਾ ਪੰਜਾਬ ਦੇ ਵਿੱਚ ਆ ਕੇ ਦਿੱਲੀ ਦੇ ਵਿੱਚੋਂ ਹਾਰੇ ਨੇ ਸਿਸੋਦੀਆ, ਆਪਣੀ ਪਹਿਲਾਂ ਸੀਟ ਛੱਡ ਕੇ ਭੱਜੇ, ਫਿਰ ਜਿਹਨੂੰ ਸੀਟ ਦਵਾਈ ਇੱਕ ਉਹ ਸਿੱਖਿਆ ਗੁਰੂ ਕਹਾਉਂਦੇ ਨੇ, ਉਹ ਹਾਰੇ, ਫਿਰ ਉਹ ਦੂਜੀ ਸੀਟ ਤੇ ਗਏ ਸਿਸੋਦੀਆ, ਉੱਥੋਂ ਹਾਰੇ। ਉਹ ਸਿੱਖਿਆ ਕ੍ਰਾਂਤੀ ਦੇ ਜਿਹੜੇ ਮਾਰਤੀ ਸੀਗੇ ਉਹ ਪੰਜਾਬ ਚ ਆ ਕੇ ਪੰਜਾਬ ਦੇ ਸਕੂਲ ਚੈੱਕ ਕਰਦੇ ਫਿਰਦੇ ਨੇ। ਹਜੇ ਤਾਂ ਇਹ ਨਹੀਂ ਪਤਾ ਸਿੱਖਿਆ ਕ੍ਰਾਂਤੀ ਚੋਂ ਕੀ ਨਿਕਲਣਾ।
ਮੈਂ ਤੈਨੂੰ ਉਹੀ ਗੱਲ ਦੱਸਦਾ ਵੀ ਸਾਰੇ ਥਾਂ ਜਿਹੜਾ ਹੈਗਾ ਇਹ ਗੋਰਖ ਧੰਦਾ, ਤੇ ਜਿਹੜਾ ਮੰਤਰੀ ਉਹਨੂੰ ਲਈ ਫਿਰਦਾ ਸੀ ਪੰਜਾਬ 'ਚ, ਨਾਂ ਲੈਣ ਦੀ ਤਾਂ ਨਹੀਂ ਲੋੜ, ਉਹਦਾ ਆਪਣਾ ਪੈਂਡਿੰਗ ਆ ਮੋਹਾਲੀ 'ਚ, ਇੱਕ ਪੈਂਡਿੰਗ ਆ ਨਾ ਮਸਲਾ। ਤੇ ਉਹ ਮੰਤਰੀ ਸਿਰਫ ਆਪਣੀ ਸਕਿਨ ਬਚਾਉਂਦਾ ਸੀ ਵੀ ਮੇਰੀ ਬਹੁਤ ਆ ਦਿੱਲੀ, ਵੀ ਮੈਨੂੰ ਨਾਲ ਕੋਈ ਰੌਲਾ ਪੈਂਦਾ ਸੀ ਨਾ ਵੀ ਜਿਹੜੇ ਦਿੱਲੀ ਦੇ ਚਮਚਿਆਂ ਨੂੰ ਬਾਹਰ ਕਰੋ, ਦਿੱਲੀ ਤੋਂ ਆਪਰੇਟ ਹੋਣ ਵਾਲਿਆਂ ਨੂੰ ਬਾਹਰ ਕਰੋ, ਉਹਨੂੰ ਐਂ ਲੱਗਦਾ ਸੀ ਵੀ ਮੈਂ ਨੇੜੇ ਆ, ਕਿਤੇ ਜਿਹੜਾ ਪਰਸ਼ੂਰਾਮ ਵਾਲਾ ਗੰਡਾਸਾ ਮੇਰੀ ਗਰਦਨ ਤੇ ਨਾ ਫਿਰ ਜਾਵੇ, ਠੀਕ ਆ। ਤੇ ਉਹ ਆਪਣਾ ਚੰਮ ਬਚਾਉਣ ਲਈ ਪਹਿਲਾਂ ਹੀ ਉਹਨੂੰ ਲਿਆਇਆ। ਇਹ ਵੀ ਹੋ ਸਕਦਾ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਨਾ ਪਤਾ ਹੋਵੇ ਵੀ ਸਿਸੋਦੀਆ ਇੱਥੇ ਆ, ਤੇ ਇਕੱਲਾ ਹੀ ਉਹਨੂੰ ਲਈ ਫਿਰ ਰਿਹਾ ਸੀ। ਕੀ ਦਿਖਾ ਰਿਹਾ ਸੀ ਸਕੂਲ 'ਚ ਤੁਸੀਂ ਜੀ? ਜਿਹੜਾ ਬੰਦਾ ਕਹਿੰਦਾ ਵੀ ਮੈਂ ਸਿੱਖਿਆ ਦਾ ਮਾਡਲ ਚੇਂਜ ਕਰ ਦਿੱਤਾ ਦੁਨੀਆ ਦੇ ਵਿੱਚ, ਉਹ ਪੰਜਾਬ ਦੇ ਸਕੂਲਾਂ 'ਚ ਉਹਨੂੰ ਕੀ ਦਿਖਾ ਰਿਹਾ ਸੀ? ਉਹਨੂੰ ਪਤਾ ਹੋਣਾ ਚਾਹੀਦਾ, ਨੌਲੇਜ ਆ, ਫਿਰ ਜਰਨਲਿਸਟ ਰਿਹਾ ਉਹ ਬਹੁਤ ਵੱਡਾ। ਇਸ ਕਰਕੇ ਸਾਰੇ ਆਪਣਾ ਕਹਿਣਾ ਵੀ ਚੰਮ ਬਚਾਉਣ ਦੀਆਂ, ਜਿਹਨੂੰ ਕਹਿੰਦੇ ਆ ਵੀ ਮਾਝੇ 'ਚ ਕਹਿੰਦੇ ਨਾ ਵੀ ਚੰਮ ਬਚਾਉਣ ਦੀ ਕਰਤੂਤ ਆ ਇਹ ਚੰਮ ਬਚਾਉਣ ਵਾਲਾ ਕੰਮ ਆ, ਹੋਰ ਕੁਛ ਨਹੀਂ ਹੈਗਾ। ਇਹ ਹੁਣ ਚਾਹੇ ਚੇਅਰਮੈਨ ਵੀ ਲਾ ਦੇਣ, ਵਲੰਟੀਅਰ ਨੂੰ ਵੀ ਪਤਾ, ਠੀਕ ਆ। ਤੇ ਕਰਪਸ਼ਨ ਦਾ ਵੀ ਆਪਾਂ ਨੂੰ ਸਾਰਾ ਪਤਾ ਵੀ ਕਿਵੇਂ ਚੱਲਦੀ ਆ। ਯਾਨੀ ਕਿ ਆਮ ਲੋਕ ਜਿਹੜੇ ਨੇ ਜਾਂ ਜਿਹੜੇ ਰੂਟੀਨ ਮੈਟਰ ਵਾਲੇ ਛੋਟੇ ਬਿਜ਼ਨਸਮੈਨ ਨੇ, ਕੋਈ ਪ੍ਰਾਪਰਟੀ ਦੇ ਧੰਦੇ 'ਚ ਆ, ਕੋਈ ਹੋਰ ਧੰਦੇ 'ਚ ਆ, ਉਹ ਕਹਿੰਦੇ ਬਾਈ ਜੀ ਰਿਸ਼ਵਤ ਬੰਦ ਜ਼ਰੂਰ ਹੋਈ ਆ, ਪਰ ਜਿਹੜਾ ਕੰਮ 5000 'ਚ ਹੁੰਦਾ ਸੀ ਹੁਣ 5 ਲੱਖ 'ਚ ਹੁੰਦਾ। ਆਹ ਰਿਸ਼ਵਤ ਬੰਦ ਹੋਈ ਆ ਕਹਿੰਦੇ। ਹੁਣ ਤੁਸੀਂ ਦੇਖ ਲਓ ਵੀ ਹਾਲਾਤ ਕੀ ਨੇ। ਇਸ ਕਰਕੇ ਮੈਨੂੰ ਲੱਗਦਾ ਵੀ ਕਿਸੇ ਵਿਰੋਧੀ ਪਾਰਟੀ ਨੂੰ ਤਾਂ ਥਾਲੀ 'ਚ ਰੱਖ ਕੇ ਸੱਤਾ ਦੀ ਜਿਹੜੀ ਤਾਕਤ ਉਹ ਦੇ ਦੇਣਗੇ, ਤੇ ਇਹਨਾਂ ਦੇ ਹਾਲ ਇਹੀ ਹੋਣੇ ਆ। ਜਿਵੇਂ ਅੱਜ ਬਾਜਵਾ ਸਾਹਿਬ ਦਾ ਬਿਆਨ ਆਇਆ ਹੋਇਆ, ਕਹਿੰਦਾ 35 ਨੇ ਸੀਟਾਂ ਪੱਕੀਆਂ ਕਰ ਲਈਆਂ ਸਾਡੇ ਨਾਲ ਕਿ ਕਾਂਗਰਸ ਆਉਣ ਲਈ ਢੁਕਵੇਂ ਸਮੇਂ। ਓਏ ਬਿਲਕੁਲ ਰਿਐਲਿਟੀ ਆ, ਹੋਰ ਹੋਵੇਗਾ, ਕਿਉਂਕਿ ਇਹ ਕੱਟਣ ਨੂੰ ਫਿਰਨਗੇ,
ਬਹੁਤ ਕੱਟਣਗੇ, ਦਿੱਲੀ 'ਚ ਵੀ ਕੱਟੀਆਂ ਹੀ ਨਾ।
ਹਾਂ, ਅਗਲੇ ਜਿੰਨੀ ਵੀ ਜੁੱਲੀ ਬਿਸਤਰਾ ਉਹ ਚੱਕਣ ਨੂੰ ਫਿਰਨਗੇ।
ਵੀ ਚੱਕ ਕੇ ਸਮਾਨ ਹੀ ਉੱਧਰ ਚਲੇ ਜਾਈਏ, ਫੇਰ ਦੇਖਣਗੇ, ਫਿਰ ਇਹ ਲੱਭਣਗੇ ਵਲੰਟੀਅਰਾਂ ਨੂੰ ਤੇ ਮੁੜ ਕੇ ਫਿਰ ਵੋਟ ਨਹੀਂ ਪਾਉਣੀ ਕਿਸੇ ਨੇ। ਹਾਲਾਤ ਜਿਹੜੇ ਨੇ ਇਹ ਬਣੇ ਹੋਏ ਨੇ, ਇਹ ਸੁਹਿਰਦਤਾ ਦੇ ਨਾਲ ਸੋਚਣਾ ਚਾਹੀਦਾ, ਕਿਉਂਕਿ ਕੋਈ ਵੀ ਰਾਜਨੀਤਿਕ, ਇੱਕ ਦੋ ਨੂੰ ਛੱਡ ਕੇ ਪੰਜਾਬ 'ਚ ਰਾਜਨੀਤਿਕ ਸੁਰ ਵਾਲਾ, ਰਾਜਨੀਤਿਕ ਸਮਝ ਰੱਖਣ ਵਾਲਾ, ਕਿਸੇ ਆਈਡੀਓਲੋਜੀ ਨੂੰ ਫੋਲੋ ਕਰਨ ਵਾਲਾ ਬੰਦਾ ਇਹਨਾਂ ਦੇ ਵਿੱਚ ਨਹੀਂ ਹੈਗਾ। ਇਹ ਗੱਲ ਇੱਥੇ ਖੜ ਗਈ।
ਜੀ ਸ਼ੁਕਰੀਆ ਬਾਈ, ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਇਹ ਸੀ ਇੱਕ ਮਸਲਾ, ਦਿੱਲੀ ਵਿਧਾਨ ਸਭਾ ਦੇ ਵਿੱਚ CAG ਦੀ ਰਿਪੋਰਟ ਪੇਸ਼ ਹੋਈ ਆ, ਸਿਰਫ ਜਿਹੜੀ ਸ਼ਰਾਬ ਪਾਲਿਸੀ ਨੂੰ ਲੈ ਕੇ ਸੀ। ਉਹਦੇ ਵਿੱਚ ਉਹ ਰਿਪੋਰਟ ਕਹਿੰਦੀ ਆ ਕਿ ਆਮ ਆਦਮੀ ਦੀ ਸਰਕਾਰ ਨੇ, ਸਵੈ ਘੋਸ਼ਿਤ ਕੱਟੜ ਇਮਾਨਦਾਰਾਂ ਨੇ ਕਰੀਬ 2000 ਕਰੋੜ ਰੁਪਏ ਦਾ ਜਿਹੜਾ ਘਪਲਾ ਕੀਤਾ, ਸਰਕਾਰ ਨੂੰ ਲਾਸ ਹੋਇਆ ਉਸ ਪਾਲਿਸੀ ਦੇ ਵਿੱਚ। ਹਜੇ ਬਹੁਤ ਸਾਰੀਆਂ ਰਿਪੋਰਟਸ ਹੋਰ ਪੇਸ਼ ਹੋਣੀਆਂ ਨੇ, ਤਾਂ ਉਹਨਾਂ ਦੇ ਵਿੱਚੋਂ ਕੀ ਨਿਕਲਦਾ, ਇਮਾਨਦਾਰੀ ਕਿਤੇ ਟਿਕੂਗੀ ਜਿਹੜੀ ਦੀ ਦੁਹਾਈ 10-12 ਸਾਲਾਂ ਤੋਂ ਪਾਈ ਜਾ ਰਹੀ ਆ, ਤਾਂ ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।